ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਜੀ matar paneer, ਇੱਕਦਮ halwai ਸਟਾਈਲ ਵਾਲਾ, ਜਿਹੜਾ ਅਸੀਂ ਵਿਆਹਾਂ ਸ਼ਾਦੀਆਂ ਵਿੱਚ ਖਾਂਦੇ ਹਾਂ matar paneer, ਉਹੋ ਜਿਹਾ ਅਸੀਂ ਅੱਜ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। Matar paneer ਬਣਾਉਣਾ ਇੱਕਦਮ ਆਸਾਨ ਹੈ। ਜੇ ਤੁਸੀਂ ਇਸ ਤਰੀਕੇ ਨਾਲ matar paneer ਘਰ ਵਿੱਚ ਬਣਾਓਗੇ ਤਾਂ ਇੱਕਦਮ halwai ਸਟਾਈਲ ਵਾਲਾ ਬਣੂਗਾ। ਇੱਕਦਮ ਜਿਹੜਾ ਵਿਆਹ ਸ਼ਾਦੀਆਂ ਵਿੱਚ ਟੇਸਟ ਹੁੰਦਾ, ਉਹ ਵਾਲਾ ਟੇਸਟ ਸਾਡੇ ਘਰ ਵਿੱਚ ਹੀ ਸਾਡੇ matar paneer ਵਿੱਚ ਆਊਗਾ। ਇਸ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ ਇਹ ਵੀ ਦੇਖ ਲੈਂਦੇ ਹਾਂ। ਪਰ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਟੇਸਟੀ ਤੇ ਹੈਲਦੀ matar paneer ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ ਹੈ, ਚਲੋ ਦੇਖ ਲੈਂਦੇ ਹਾਂ। Matar paneer ਬਣਾਉਣ ਲਈ ਸਾਨੂੰ 1 ਕੱਪ ਮਟਰ ਚਾਹੀਦੇ ਨੇ। ਮੈਂ ਇੱਥੇ ਛਿੱਲੇ ਹੋਏ ਮਟਰ ਲਏ ਨੇ। 3-4 ਸਾਨੂੰ ਪਿਆਜ਼ ਚਾਹੀਦੇ ਨੇ ਕੱਟੇ ਹੋਏ। ਮੈਂ ਇੱਥੇ 3 ਪਿਆਜ਼ ਲਏ ਨੇ ਕੱਟੇ ਹੋਏ। ਥੋੜ੍ਹਾ ਜਿਹਾ ਸਾਨੂੰ ਫਰੈਸ਼ ਹਰਾ ਧਨੀਆ ਚਾਹੀਦਾ ਕੱਟਿਆ ਹੋਇਆ। 2 ਸਾਨੂੰ ਟਮਾਟਰ ਚਾਹੀਦੇ ਨੇ। ਪਾਈਆ ਸਾਨੂੰ ਪਨੀਰ ਚਾਹੀਦਾ ਤੇ ਅਦਰਕ ਦਾ ਪੇਸਟ ਚਾਹੀਦਾ ਸਾਨੂੰ ਤੇ ਲਸਣ ਦਾ ਵੀ ਪੇਸਟ ਚਾਹੀਦਾ। 3-4 ਕੱਟੀਆਂ ਹੋਈਆਂ ਹਰੀਆਂ ਮਿਰਚਾਂ ਲੈਣੀਆਂ ਨੇ ਅਸੀਂ। ਇਹ ਸਭ ਚੀਜ਼ਾਂ ਅਸੀਂ ਲੈ ਲੈਣੀਆਂ ਨੇ। ਹੁਣ ਅਸੀਂ ਪਨੀਰ ਨੂੰ ਅਸੀਂ ਚਾਕੂ ਦੀ ਮਦਦ ਨਾਲ ਐਦਾਂ ਕੱਟ ਦੇਵਾਂਗੇ। ਪਨੀਰ ਦੇ ਅਸੀਂ ਐਦਾਂ ਟੁਕੜੇ ਕਰ ਲਵਾਂਗੇ। ਮੀਡੀਅਮ ਸਾਈਜ਼ ਦੇ ਅਸੀਂ ਪਨੀਰ ਦੇ ਟੁਕੜੇ ਕਰ ਲੈਣੇ ਨੇ। ਇਸ ਤਰ੍ਹਾਂ ਪਨੀਰ ਦੇ ਟੁਕੜੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਣਗੇ। ਜ਼ਿਆਦਾ ਅਸੀਂ ਇਹਨਾਂ ਨੂੰ ਬਰੀਕ ਨਹੀਂ ਕਰਾਂਗੇ, ਇੱਕਦਮ ਅਸੀਂ ਮੀਡੀਅਮ ਸਾਈਜ਼ ਰੱਖਣਾ ਇਹਨਾਂ ਦਾ। ਇਸ ਤਰ੍ਹਾਂ ਅਸੀਂ ਇਹ ਸਾਰਾ ਪਨੀਰ ਕੱਟ ਲੈਣਾ। ਜੇ ਤੁਸੀਂ ਇਸ ਤਰ੍ਹਾਂ ਦੱਸੇ ਅਨੁਸਾਰ matar paneer ਘਰ ਵਿੱਚ ਹੀ ਬਣਾਓਗੇ ਤਾਂ ਇੱਕਦਮ ਵਿਆਹਾਂ ਸ਼ਾਦੀਆਂ ਵਾਲਾ matar paneer ਬਣ ਕੇ ਤਿਆਰ ਹੋਏਗਾ। ਇਸ ਤਰ੍ਹਾਂ ਅਸੀਂ ਇਹ ਸਾਰਾ ਪਨੀਰ ਕੱਟ ਲੈਣਾ। ਮੈਂ ਇੱਥੇ ਸਾਰੇ ਪਨੀਰ ਦੇ ਟੁਕੜੇ ਕਰ ਲਏ ਨੇ। ਹੁਣ ਅਸੀਂ ਪਨੀਰ ਨੂੰ ਰੱਖ ਦੇਣਾ ਸਾਈਡ ਤੇ, ਤੇ ਇੱਕ ਅਸੀਂ ਮਿਕਸੀ ਜਾਰ ਲੈ ਲੈਣਾ। ਮਿਕਸੀ ਜਾਰ ਵਿੱਚ ਅਸੀਂ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਚੰਗੀ ਤਰੀਕੇ ਨਾਲ ਪੀਸ ਲੈਣਾ। ਪਿਆਜ਼ ਦਾ ਅਸੀਂ ਇੱਕ ਪੇਸਟ ਤਿਆਰ ਕਰ ਲਵਾਂਗੇ।
ਐਦਾਂ ਹੀ ਅਸੀਂ ਟਮਾਟਰ ਦਾ ਵੀ ਪੇਸਟ ਬਣਾਉਣਾ। ਟਮਾਟਰ ਨੂੰ ਵੀ ਅਸੀਂ ਮਿਕਸੀ ਜਾਰ ਵਿੱਚ ਪਾ ਦੇਣਾ ਕੱਟ ਕੇ। ਇਹਦਾ ਵੀ ਅਸੀਂ ਇੱਕ ਪੇਸਟ ਤਿਆਰ ਕਰ ਲਵਾਂਗੇ। ਟਮਾਟਰ ਨੂੰ ਮਿਕਸੀ ਜਾਰ ਵਿੱਚ ਪਾ ਕੇ ਪੀਸਣ ਤੋਂ ਬਾਅਦ ਅਸੀਂ ਗੈਸ ਔਨ ਕਰਕੇ ਕੜਾਈ ਰੱਖ ਲੈਣੀ ਹੈ। ਕੜਾਈ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਲੈਣਾ। ਤੁਸੀਂ ਘਿਓ ਜਾਂ ਤੇਲ ਕੁਝ ਵੀ ਯੂਜ਼ ਕਰ ਸਕਦੇ ਹੋ, ਮੈਂ ਇੱਥੇ ਸਰ੍ਹੋਂ ਦਾ ਤੇਲ ਯੂਜ਼ ਕੀਤਾ। ਤੇਲ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਣਾ। ਜਦੋਂ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਅੱਧਾ ਚਮਚ ਜੀਰਾ ਐਡ ਕਰਾਂਗੇ। ਇੱਥੇ ਮੈਂ ਅੱਧਾ ਚਮਚ ਜੀਰਾ ਐਡ ਕਰ ਦਿੱਤਾ। ਜੀਰੇ ਨੂੰ ਹੁਣ ਅਸੀਂ ਥੋੜ੍ਹੀ ਦੇਰ ਲਈ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਪੀਸਿਆ ਹੋਇਆ ਪਿਆਜ਼ ਦਾ ਪੇਸਟ ਐਡ ਕਰਾਂਗੇ ਇਹਦੇ ਵਿੱਚ। ਇਹ ਮੈਂ ਪਿਆਜ਼ ਦਾ ਪੇਸਟ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਅਸੀਂ ਇਸ ਨੂੰ ਵੀ ਥੋੜ੍ਹੀ ਦੇਰ ਤੱਕ ਭੁੰਨ ਲਵਾਂਗੇ। ਪਿਆਜ਼ ਨੂੰ ਅਸੀਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਜਦੋਂ ਐਦਾਂ ਦਾ ਦਿਸਣ ਲੱਗ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਐਡ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਪਿਆਜ਼ ਇੱਕਦਮ ਹਲਕਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ 1 ਚਮਚ ਅਦਰਕ ਦਾ ਪੇਸਟ ਪਾਵਾਂਗੇ। ਅਦਰਕ ਦਾ ਪੇਸਟ ਮੈਂ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਅਸੀਂ ਇਸ ਵਿੱਚ ਲਸਣ ਦਾ ਪੇਸਟ ਪਾਵਾਂਗੇ 1 ਚਮਚ। ਇੱਥੇ ਮੈਂ 1 ਚਮਚ ਲਸਣ ਦਾ ਪੇਸਟ ਇਹਦੇ ਵਿੱਚ ਐਡ ਕਰ ਰਹੀ ਹਾਂ। ਇਹਨਾਂ ਦੋਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਤੇ ਥੋੜ੍ਹੀ ਦੇਰ ਤੱਕ ਅਸੀਂ ਇਹਨਾਂ ਨੂੰ ਵੀ ਭੁੰਨਣਾ। ਅਦਰਕ ਤੇ ਲਸਣ ਦਾ ਪੇਸਟ ਵੀ ਅਸੀਂ ਭੁੰਨ ਲੈਣਾ। ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਲਾ ਲੈਣਾ। ਹੁਣ ਅਸੀਂ ਇਹਦੇ ਵਿੱਚ ਪੀਸਿਆ ਹੋਇਆ ਟਮਾਟਰ ਐਡ ਕਰਾਂਗੇ। ਜਿਹੜਾ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਟਮਾਟਰ ਦਾ ਪੇਸਟ ਤਿਆਰ ਕੀਤਾ ਸੀਗਾ, ਉਹ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਅਸੀਂ ਥੋੜ੍ਹੀ ਦੇਰ ਤੱਕ ਇਹਨਾਂ ਸਾਰੇ ਮਸਾਲੇ ਨੂੰ ਐਦਾਂ ਹੀ ਚਲਾ ਲਵਾਂਗੇ। ਇਹਨਾਂ ਨੂੰ ਅਸੀਂ ਥੋੜ੍ਹੀ ਦੇਰ ਤੱਕ ਭੁੰਨਣਾ। ਹੁਣ ਅਸੀਂ ਇਸ ਨੂੰ ਥੋੜ੍ਹੀ ਦੇਰ ਤੱਕ ਐਦਾਂ ਹੀ ਰੱਖਾਂਗੇ ਤਾਂ ਕਿ ਇਹ ਚੰਗੀ ਤਰੀਕੇ ਨਾਲ ਪੱਕ ਜਾਵੇ।
ਹੁਣ ਤੁਸੀਂ ਦੇਖ ਸਕਦੇ ਹੋ, ਜਦੋਂ ਮਸਾਲਾ ਐਦਾਂ ਦਾ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਦਾ ਐਡ ਕਰਾਂਗੇ। ਹਲਦੀ ਮੈਂ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਨੂੰ ਥੋੜ੍ਹੀ ਦੇਰ ਤੱਕ ਐਦਾਂ ਹੀ ਪਕਾਵਾਂਗੇ, ਤਾਂ ਕਿ ਇਹ ਸਾਰੇ ਮਸਾਲੇ ਚੰਗੀ ਤਰੀਕੇ ਨਾਲ ਪੱਕ ਜਾਣ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਇੱਥੇ ਮੈਂ ਇਹਦੇ ਵਿੱਚ ਨਮਕ ਐਡ ਕਰ ਦਿੱਤਾ ਹੈ। ਨਮਕ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 3-4 ਕਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਇੱਥੇ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਦਿੱਤੀਆਂ ਨੇ। ਹੁਣ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ। ਇਹ ਅਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤੀਆਂ ਨੇ। ਇਹਨਾਂ ਸਭ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਥੋੜ੍ਹੀ ਦੇਰ ਤੱਕ ਹੋਰ ਪਕਾਵਾਂਗੇ। ਇਸ ਨੂੰ ਅਸੀਂ ਐਦਾਂ ਛੱਡ ਦੇਵਾਂਗੇ ਤਾਂ ਕਿ ਇਹ ਚੰਗੀ ਤਰੀਕੇ ਨਾਲ ਪੱਕ ਜਾਵੇ। ਇਸ ਤਰ੍ਹਾਂ ਮਸਾਲੇ ਚੰਗੀ ਤਰੀਕੇ ਨਾਲ ਪੱਕ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਮਸਾਲਿਆਂ ਦਾ ਕਲਰ ਚੇਂਜ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ 1 ਕੱਪ ਮਟਰ ਐਡ ਕਰਾਂਗੇ। ਇੱਥੇ ਮੈਂ ਇਹਦੇ ਵਿੱਚ ਹਰੇ ਮਟਰ ਐਡ ਕਰ ਦਿੱਤੇ ਨੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਮਟਰ ਅਸੀਂ ਚੰਗੀ ਤਰੀਕੇ ਨਾਲ ਇਹਦੇ ਵਿੱਚ ਮਿਲਾ ਲਏ ਨੇ। ਮਟਰਾਂ ਨੂੰ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਐਦਾਂ ਹੀ ਥੋੜ੍ਹੀ ਦੇਰ ਤੱਕ ਚਲਾਵਾਂਗੇ ਤਾਂ ਕਿ ਇਹ ਮਟਰ ਚੰਗੀ ਤਰੀਕੇ ਨਾਲ ਪੱਕ ਜਾਣ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਪਨੀਰ ਐਡ ਕਰਾਂਗੇ। ਇਹ ਮੈਂ ਕੱਟਿਆ ਹੋਇਆ ਪਨੀਰ ਲੈ ਲਿਆ। ਹੁਣ ਅਸੀਂ ਪਨੀਰ ਨੂੰ ਕੜਾਹੀ ਵਿੱਚ ਐਡ ਕਰ ਦੇਵਾਂਗੇ। ਇਹ ਮੈਂ ਪਨੀਰ ਕੜਾਹੀ ਵਿੱਚ ਐਡ ਕਰ ਦਿੱਤਾ। ਐਦਾਂ ਅਸੀਂ ਸਾਰਾ ਪਨੀਰ ਕੜਾਹੀ ਵਿੱਚ ਐਡ ਕਰ ਦੇਣਾ।
ਪਨੀਰ ਦੇ ਵੱਡੇ ਟੁਕੜਿਆਂ ਨਾਲ ਸਬਜ਼ੀ ਦੇਖਣ ਵਿੱਚ ਵੀ ਸੋਹਣੀ ਲੱਗੂਗੀ। ਇਸ ਤਰ੍ਹਾਂ ਅਸੀਂ ਇਹ ਸਾਰਾ ਪਨੀਰ ਕੜਾਹੀ ਵਿੱਚ ਐਡ ਕਰ ਦਿੱਤਾ। ਪਨੀਰ ਨੂੰ ਕੜਾਹੀ ਵਿੱਚ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ। ਇਸ ਤਰ੍ਹਾਂ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਇਸ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਅਸੀਂ ਇਸ ਨੂੰ ਕੁਝ ਦੇਰ ਤੱਕ ਪਕਾਵਾਂਗੇ। ਹੁਣ ਅਸੀਂ ਇਸ ਨੂੰ ਥੋੜ੍ਹੀ ਦੇਰ ਤੱਕ ਐਦਾਂ ਹੀ ਪਕਾਵਾਂਗੇ। ਇਸ ਨੂੰ ਛੇਤੀ ਪਕਾਉਣ ਲਈ ਅਸੀਂ ਇਸ ਨੂੰ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦਿੰਨੇ ਹਾਂ। ਇਸ ਤਰ੍ਹਾਂ ਮੈਂ ਇਸ ਨੂੰ ਥੋੜ੍ਹੀ ਦੇਰ ਲਈ ਢੱਕ ਦਿੱਤਾ। ਥੋੜ੍ਹੀ ਦੇਰ ਬਾਅਦ ਅਸੀਂ ਇਸ ਨੂੰ ਚੈੱਕ ਕਰ ਲੈਣਾ। ਹੁਣ ਅਸੀਂ matar paneer ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ matar paneer ਰਿੱਝ ਰਿਹਾ ਹੈ। Matar paneer ਬਿਲਕੁਲ ਤਿਆਰ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਉੱਤੇ ਫਰੈਸ਼ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਕੱਟਿਆ ਹੋਇਆ ਹਰਾ ਧਨੀਆ ਅਸੀਂ matar paneer ਵਿੱਚ ਐਡ ਕਰ ਦਿੰਦੇ ਹਾਂ। ਹਰਾ ਧਨੀਆ ਅਸੀਂ ਇਸ ਵਿੱਚ ਐਡ ਕਰ ਦਿੱਤਾ। ਹਰੇ ਧਨੀਏ ਨਾਲ matar paneer ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਹੁਣ ਅਸੀਂ ਗੈਸ ਆਫ ਕਰ ਦੇਣਾ। ਗੈਸ ਆਫ ਕਰਨ ਤੋਂ ਬਾਅਦ ਅਸੀਂ matar paneer ਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੇ। ਗਰਮਾ ਗਰਮ matar paneer ਬਣ ਕੇ ਤਿਆਰ ਹੋ ਚੁੱਕਿਆ। ਤੁਸੀਂ ਵੀ ਜੇ ਇਸ ਤਰ੍ਹਾਂ ਸਾਰੇ ਸਟੈਪ ਫੋਲੋ ਕਰਕੇ matar paneer ਬਣਾਓਗੇ ਤਾਂ ਇੱਕਦਮ halwai ਸਟਾਈਲ matar paneer ਤੁਸੀਂ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ। ਇੱਕਦਮ ਵਿਆਹਾਂ ਸ਼ਾਦੀਆਂ ਵਾਲਾ ਟੇਸਟ ਸਾਡੇ ਘਰ ਵਿੱਚ ਬਣੇ ਗਰਮਾ ਗਰਮ matar paneer ਵਿੱਚੋਂ ਆਵੇਗਾ। ਤੁਸੀਂ ਇੱਕ ਵਾਰ ਇਹ matar paneer ਜ਼ਰੂਰ ਬਣਾ ਕੇ ਟਰਾਈ ਕਰੋ। ਬੱਚੇ ਤੇ ਵੱਡੇ ਇਸ matar paneer ਨੂੰ ਸਭ ਪਸੰਦ ਕਰਨਗੇ।
ਗਰਮਾ ਗਰਮ matar paneer ਬਣ ਕੇ ਤਿਆਰ ਹੋ ਚੁੱਕਿਆ ਹੈ। ਇਹ matar paneer ਅਸੀਂ ਘਰ ਦੇ ਬੇਸਿਕ ਮਸਾਲਿਆਂ ਨਾਲ ਹੀ ਬਣਾ ਲਿਆ ਹੈ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਬੇਸਿਕ ਮਸਾਲਿਆਂ ਨਾਲ ਇੰਨਾ ਜ਼ਿਆਦਾ ਸਵਾਦਿਸ਼ਟ ਤੇ ਟੇਸਟੀ ਤੇ ਹੈਲਦੀ matar paneer ਬਿਲਕੁਲ halwai ਸਟਾਈਲ ਵਾਲਾ ਘਰ ਵਿੱਚ ਬਣਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ matar paneer ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇੱਕਦਮ ਗਾੜਾ ਗਾੜਾ matar paneer ਅਸੀਂ ਘਰ ਵਿੱਚ ਤਿਆਰ ਕਰ ਲਿਆ। ਤੁਸੀਂ ਇਸ ਨੂੰ ਸਿੰਪਲ ਫੁਲਕਿਆਂ ਨਾਲ ਜਾਂ ਪਰਾਂਠਿਆਂ ਨਾਲ ਖਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ। ਐਸੇ ਤਰ੍ਹਾਂ ਦੀਆਂ ਨਿਊ ਵੀਡੀਓਜ਼ ਨੂੰ ਦੇਖਣ ਲਈ babe bapu ki rasoi channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।